ਪਤਾ ਲੱਗ ਗਿਆ ਨਿਵੇਂ ਸੋ ਗੌਰਾ ਹੋਏ। ਜਿਹੜੀ ਬੇਰੀ ਨੂੰ ਫਲ ਲੱਗਦੇ ਆ ਉਹ ਝੁਕਦੀ ਆ। ਤੱਕੜੀ ਕਿਹੜੇ ਬੰਨੇ ਝੁਕਦੀ ਹੈ ਜੀ? ਬੋਲੋ ਸਾਧ ਸੰਗਤ ਜੀ। ਜਿੱਧਰ ਸਮਾਨ, ਜਿਹਦੇ ਕੋਲ ਸਮਾਨ ਵੱਧ ਹੋਏਗਾ ਨਾ, ਉਹ ਝੁਕੇਗਾ ਇੱਦਾਂ। ਸਮਝ ਆ ਜਾਣੀ ਵੀ ਇਹਦੇ ਕੋਲ ਹੈਗਾ ਕੁਝ। ਤੇ ਕਈ ਇੱਦਾਂ ਕਰਨਗੇ, ਐਂ ਕਈ ਤੁਰਨਗੇ ਵੀ ਇੱਦਾਂ, ਸਮਝ ਲੱਗ ਜਾਂਦੀ ਵੀ ਇਹਦੇ ਕੋਲ, ਉੱਚੀ ਬੋਲੋ ਗੁਰੂ ਕੇ ਪਿਆਰਿਓ, ਕੱਖ ਨਹੀਂ ਹੈਗਾ। ਕਈ ਮੋਟਰਸਾਈਕਲ ਚਲਾਉਣਗੇ ਲੱਤਾਂ ਅੰਦਰ ਕਰਕੇ, ਕਈ ਵੇਖਿਆ ਬੁਲਟ ਚਲਾਉਂਦੇ ਆ, ਕਈ ਬੁਲਟ ਚਲਾਉਣਗੇ ਲੱਤਾਂ ਨੂੰ ਅੰਦਰ ਕਰਕੇ, ਕਈ ਬੁਲਟ ਚਲਾਉਣਗੇ ਲੱਤਾਂ ਬਾਹਰ ਕੱਢ ਕੇ, ਗੋਡੇ ਬਾਹਰ ਕੱਢੇ ਹੁੰਦੇ ਆ, ਐਂ ਤਾਂ ਪਟਾਕੇ ਮਰਾਉਣੇ ਆ। ਦੂਜੇ ਤੀਜੇ ਮਹੱਲੇ ਨੂੰ ਪਤਾ ਲੱਗੇ ਅਸੀਂ ਬੁਲਟ ਲਿਆ, ਲੋਕਾਂ ਨੂੰ ਪਤਾ ਲੱਗੇ ਸਾਡੇ ਕੋਲ ਆਹ ਚੀਜ਼ ਹੈਗੀ ਆ। ਨਿਵੇਂ ਸੋ ਗੌਰਾ ਹੋਏ, ਜਿੰਨਾ ਜਿੰਨਾ ਝੁਕੇਗਾ ਓਨਾ ਅੱਗੇ ਚਲੇਗਾ। ਤੱਕੜੀ ਵੀ ਉਹੋ ਹੀ ਝੁਕਦੀ ਹੈ ਜਿਹਦੇ ਵਾਲੇ ਸਮਾਨ ਵੱਧ ਹੁੰਦਾ। ਬੇਰੀ ਵੀ ਜਿਹਨੂੰ ਬੇਰ ਪੈਂਦੇ ਨੇ, ਜਿਹੜੇ ਵੀ ਫਲ ਨੂੰ ਕੋਈ ਦਰਖਤ ਨੂੰ ਫਲ ਲੱਗਦਾ ਨਾ, ਉਹ ਝੁਕਦਾ ਵਾ, ਲੰਮੇ ਪਈ ਜਾਂਦਾ ਵਾ। ਤੁਸੀਂ ਵੇਖਿਓ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੋਣਗੇ, ਸਟੋਰਾਂ ਦੇ ਮਾਲਕ ਹੋਣਗੇ ਨਾ, ਝੁਕਣਾ ਇੱਦਾਂ। ਉਹ ਅਗਲੇ ਨਿਮਰਤਾ ਦੇ ਨਾਲ ਹੀ, ਉਹ ਕਹਿੰਦੇ ਗਾਹਕ ਜਿੰਨਾ ਮਰਜ਼ੀ ਕਲਪ ਜੇ, ਆਪਾਂ ਨਹੀਂ ਕਲਪਣਾ, ਆਪਾਂ ਨਹੀਂ ਗੁੱਸੇ 'ਚ ਆਉਣਾ, ਆਪਣਾ ਆਪਾਂ ਆਪਣਾ ਨਿਮਰਤਾ ਵਾਲਾ ਪੱਖ ਨਹੀਂ ਛੱਡਣਾ। ਕਿਉਂਕਿ ਤੁਹਾਡੀ ਜ਼ੁਬਾਨ 'ਚੋਂ ਕਹੇ ਹੋਏ ਸ਼ਬਦ ਯਾਦ ਰੱਖਣਾ, ਜਦੋਂ ਤੱਕ ਤੁਹਾਡੀ ਜ਼ੁਬਾਨ ਤੋਂ ਸ਼ਬਦ ਨਿਕ ਨਹੀਂ ਨਿਕਲੇ, ਸ਼ਬਦ ਤੁਹਾਡੇ ਗੁਲਾਮ ਨੇ। ਜਦੋਂ ਤੁਹਾਡੀ ਜ਼ੁਬਾਨ 'ਚੋਂ ਸ਼ਬਦ ਨਿਕਲ ਗਏ, ਫਿਰ ਅਸੀਂ ਉਹਨਾਂ ਸ਼ਬਦਾਂ ਦੇ ਗੁਲਾਮ ਹੋ ਜਾਂਦੇ ਹਾਂ। ਕਿਉਂ? ਕਿਉਂਕਿ ਸ਼ਬਦ ਗਲਤ ਨਿਕਲ ਗਏ, ਤੁਹਾਨੂੰ ਸੌਰੀ ਕਹਿਣਾ ਪੈ ਸਕਦਾ। ਸ਼ਬਦ ਗਲਤ ਨਿਕਲ ਗਏ, ਤੁਹਾਡਾ ਤਨ ਵੀ ਤੇ ਤੁਹਾਡਾ ਮਨ ਵੀ। ਨਾਨਕ ਫਿੱਕੇ ਬੋਲੇ। ਤੁਸੀਂ ਵੇਖਿਆ ਕਈ ਵਾਰੀ ਗਲਤ ਬੋਲ ਕੇ ਬੰਦਾ ਆਪਣੇ ਆਪ ਹੀ ਕੱਚਾ ਜਿਹਾ ਨਹੀਂ ਹੋ ਜਾਂਦਾ, ਗੱਲ ਗਲਤ ਕਹਿ ਪੈਂਦਾ, ਗੱਲ ਹੁੰਦੀ ਉਹ ਨਹੀਂ ਆ, ਮੁੜ ਕੇ ਆਪੇ ਸ਼ਰਮਿੰਦਗੀ ਦਾ ਸਾਹਮਣਾ ਕਰਦਾ, ਫਿਰ ਸਾਹਮਣੇ ਨਹੀਂ ਕਿਸੇ ਦੇ ਆਉਣ ਜੋਗਾ। ਕਦੀ ਸਟੇਟਮੈਂਟ ਗਲਤ ਨਾ ਦਿਓ ਕਿਸੇ ਰਿਸ਼ਤੇਦਾਰ ਪ੍ਰਤੀ। ਜਦੋਂ ਤੱਕ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ, ਨਾ ਕਹੋ। ਕਈ ਵਾਰੀ ਆਪਾਂ ਆਪਣੇ ਪਰਿਵਾਰਾਂ 'ਚ ਵੀ ਇੰਝ ਕਰਦੇ ਹਾਂ, ਸਾਨੂੰ ਪਤਾ ਨਹੀਂ ਹੁੰਦਾ, ਸ਼ੱਕ ਦੇ ਵਿਹਾਵ 'ਤੇ ਅਸੀਂ ਬਹੁਤ ਵੱਡੀ ਗੱਲ ਕਹਿ ਦਿੰਦੇ, ਅਗਲੇ ਤੱਕ ਪਹੁੰਚ ਜਾਂਦੀ ਹੈ, ਉਹਦਾ ਬੋਲ ਚਾਲ ਬੰਦ ਹੋ ਜਾਂਦਾ ਹੈ। ਵਾਸਤਵ 'ਚ ਉਸ ਵਿਚਾਰੇ ਨੇ ਗੱਲ ਕਹੀ ਵੀ ਨਹੀਂ ਹੁੰਦੀ। ਸਾਨੂੰ ਕਿਸੇ ਮੈਸੇਂਜਰ ਨੇ, ਚੁਗਲੀ ਕਰਨ ਵਾਲੇ ਨੇ ਕੰਨ ਭਰੇ ਹੁੰਦੇ ਸਾਡੇ, ਉਹ ਸਾਡੇ ਕੰਨ ਭਰ ਜਾਂਦਾ, ਅਸੀਂ ਬੋਲਣਾ ਛੱਡ ਦਿੰਦੇ ਹਾਂ। ਗੱਲ ਕਨਫਰਮ ਕਰੋ ਸਾਹਮਣੇ ਬਹਿ ਕੇ, ਬਹੁਤ ਰਿਸ਼ਤੇ ਸਾਡੇ ਜੁੜ ਜਾਣੇ ਆ। ਤਰੇੜਾਂ ਘਰਾਂ 'ਚ ਪਈਆਂ ਟੁੱਟ ਜਾਣੀਆਂ। ਸਕੇ ਭਰਾ ਬਾਰੇ ਕੋਈ ਬਾਹਰੋਂ ਕਵੇ ਤੁਹਾਡੇ ਭਰਾ ਨੇ ਇੰਜ ਕਿਹਾ ਤੇਰੇ ਬਾਰੇ, ਬਾਹਰਲੇ ਤੇ ਯਕੀਨ ਨਾ ਕਰ।
ਭਰਾ ਨੂੰ ਟੇਬਲ ਤੇ ਬਿਠਾ ਕੇ ਪੁੱਛ ਵੀ ਮੈਨੂੰ ਅੱਜ ਪਤਾ ਲੱਗਾ, ਮੈਂ ਤੇਰੇ ਜ਼ੁਬਾਨ ਤੋਂ ਸੁਣਨਾ ਚਾਹੁੰਦਾ, ਤੂੰ ਇੱਕ ਵਾਰੀ ਕਹਿ ਦੇ ਮੈਨੂੰ, ਮੈਂ ਯਕੀਨ ਕਰ ਜਾਵਾਂਗਾ। ਉਹਦੇ ਤੇ ਯਕੀਨ ਨਹੀਂ ਕਰਨਾ। ਵੇਖਿਓ ਭਰਾਵਾਂ ਜੱਫੀਆਂ ਕਿਵੇਂ ਪੈਂਦੀਆਂ ਨੇ। ਅਸੀਂ ਤਾਂ ਤੀਜੇ ਥਾਂ ਤੇ ਪਤਾ ਨਹੀਂ ਕਿਹੜੇ ਬੰਦੇ ਨਾਲ, ਤੇ ਮਾਫ ਕਰਨਾ, ਗੁੱਸਾ ਨਾ ਮਨਾਇਓ, ਪਹਿਲਾਂ ਮਾਫੀ ਮੰਗ ਲਵਾਂ। ਦੁਨੀਆ ਤੇ ਬਹੁਤੀ ਦੋਸਤੀ ਤੁਹਾਡੀ ਜੇਬ ਦਾ ਭਾਰ ਵੇਖ ਕੇ, ਜਿਹੜੇ ਬਿਨਾਂ ਜੇਬ ਦਾ ਭਾਰ ਵੇਖ ਕੇ ਦੋਸਤੀ ਹੈ, ਸਲੂਟ ਹੈ ਐਸੀ ਦੋਸਤੀ ਨੂੰ, ਨਮਸਕਾਰ ਕਰਦੇ ਹਾਂ। ਮੈਂ ਨਹੀਂ ਕਹਿੰਦਾ ਸਤਿਗੁਰ ਨੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਮਨ ਨੂੰ ਮੁੱਖ ਰੱਖਣ ਵਾਲਾ ਰੱਖਣ ਵਾਲਾ ਮਨੁੱਖ ਬਹੁਤਾ ਤੇ ਤੁਹਾਡੀ ਜੇਬ ਵੇਖ ਕੇ ਦੋਸਤ ਬਣਦਾ, ਜੇਬ ਵੇਖ ਕੇ ਰਿਸ਼ਤੇਦਾਰ ਬਣਦਾ। ਜਦੋਂ ਪਤਾ ਲੱਗ ਗਿਆ ਇਹਦੀ ਜੇਬ 'ਚ ਪੈਸੇ ਮੁੱਕ ਗਏ ਆ, ਫਿਰ ਉਹ ਨਵਾਂ ਦੋਸਤ ਲੱਭ ਲੈਂਦਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ ਜੀ, ਚੰਗੇ ਦੋਸਤ ਵੀ ਹੁੰਦੇ ਆ ਜਿਹੜੇ ਤੁਹਾਡੀ ਗਰੀਬੀ 'ਚ ਵੀ ਤੁਹਾਡੇ ਨਾਲ ਖਲੋਤੇ ਆ। ਤੁਹਾਡੇ ਤੇ ਦੁੱਖ ਪਿਆ, ਤੁਹਾਡੀ ਤੇ ਮੁਸੀਬਤ ਪਈ, ਉਦੋਂ ਵੀ ਤੁਹਾਡੇ ਨਾਲ ਖਲੋਤੇ ਸੀ। ਕਈ ਸਿਰਫ ਤੁਹਾਡੇ ਨਾਲ ਉਦੋਂ ਹੀ ਖਲੋਂਦੇ ਆ ਜਦੋਂ ਤੁਹਾਡੇ ਕੋਲ ਕੁਝ ਸੁੱਖ ਹੈ। ਮੈਂ ਨਹੀਂ ਕਿਹਾ, ਸਤਿਗੁਰ ਨੇ ਕਿਹਾ ਬਾਣੀ 'ਚ, ਸੁੱਖ ਮੈਂ ਆਨ, ਸਾਰੇ ਪੜ੍ਹੋ ਭਲਾ, ਸੁੱਖ ਮੈਂ ਆਨ ਬਹੁਤ ਮਿਲ ਬੈਠਤ। ਜਦੋਂ ਸੁੱਖ ਹੁੰਦਾ ਨਾ, ਉਦੋਂ ਸਾਰੇ ਕੋਲ ਬਹਿੰਦੇ ਆ, ਸਾਡਾ ਵਾ, ਇਹ ਵੀ ਸਾਡਾ ਵਾ। ਸੁੱਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ। ਪਤੀ ਕਮਾਈ ਕਰਦਾ ਹੋਵੇ, ਘਰ 'ਚ ਹਰ ਸਮਾਨ ਲਿਆ ਕੇ ਦੇਵੇ, ਪਤਨੀ ਲਿੰਕ ਤੋੜਦੀ ਹੈ। ਪਤਨੀ ਘਰ ਸਾਂਭਦੀ ਹੋਵੇ, ਪਤੀ ਲਿੰਕ ਤੋੜਦਾ। ਦੋਨਾਂ ਵਿੱਚੋਂ ਇੱਕ ਤੇ ਸਰੀਰ ਤੇ ਪ੍ਰੋਬਲਮ ਆ ਜਾਏ, ਕਈ ਛੱਡ ਕੇ ਭੱਜ ਜਾਂਦੇ ਆ ਜਾਂ ਛੱਡ ਕੇ ਭੱਜ ਜਾਂਦੀਆਂ ਨੇ। ਪਰ ਕਈ ਕਹਿੰਦੀਆਂ ਨਾ, ਇਹਦੇ ਲੜ ਲੱਗੀ ਆ, ਇਹਦੇ ਨਾਲ ਰਹਿਣਾ। ਹੁਣ ਮਾਂ ਬਾਪ ਨੇ ਵਰ ਯੋਗ ਵੇਖ ਕੇ ਚੁਣਿਆ ਸੀ, ਭਾਵੇਂ ਦੁੱਖ ਆਇਆ, ਭਾਵੇਂ ਗਰੀਬੀ ਆਈ। ਜਿੱਦਣ ਵਿਆਹ ਵਿਆਹੁਣ ਗਿਆ ਸੀ ਮੈਨੂੰ, ਜੇ ਉਦਣ ਅਮੀਰੀ ਸੀ, ਅੱਜ ਸਾਡੇ ਕੋਲ ਚਾਰ ਪੈਸੇ ਘੱਟ ਗਏ ਨੇ, ਸਾਥ ਨਹੀਂ ਛੱਡਾਂਗੀ ਇਹਦਾ। ਦਿਨ ਤੇ ਫੇਰ ਬਦਲ ਜਾਣੇ ਨੇ ਆਪਣੇ। ਇੱਦਾਂ ਹੀ ਮਰਦ ਔਰਤ ਪ੍ਰਤੀ, ਇੱਦਾਂ ਹੀ ਦੋਸਤ ਦੋਸਤ ਪ੍ਰਤੀ ਰਿਸ਼ਤੇ ਵੇਖਿਓ ਕਿੱਡੇ ਖੂਬਸੂਰਤ ਬਣਦੇ ਆ। ਪਦਾਰਥਾਂ ਨੂੰ ਮੁੱਖ ਨਾ ਰੱਖੋ, ਪਦਾਰਥਾਂ ਇਹਨੂੰ ਮਾਇਆ ਨੂੰ ਮਾਇਆ ਦੀ ਮਾਇਆ ਨੂੰ ਹੱਥਾਂ ਦੀ ਮੈਲ ਕਿਉਂ ਕਿਹਾ ਸੀ ਭਲਾ ਜੀ ਸਾਧ ਸੰਗਤ ਜੀ? ਤੁਹਾਡੇ ਵਿੱਚ ਬਜ਼ੁਰਗ ਬੈਠੇ ਆ, ਪੁਰਾਣੇ ਬਜ਼ੁਰਗ ਆਂਦੇ ਹੁੰਦੇ ਸੀ ਨਾ, ਮਾਇਆ ਤੇ ਹੱਥਾਂ ਦੀ ਕਿਉਂ ਕਹਿੰਦੇ ਸੀ ਭਲਾ? ਜਿਹੜੀ ਹੱਥਾਂ ਦੀ ਮੈਲ ਹੈ, ਤੁਹਾਡੇ ਹੱਥ ਨੂੰ ਮੈਲ ਲੱਗੀ ਹੈ, ਤੁਸੀਂ ਖਾਣਾ ਖਾਣ ਲੱਗੇ ਹੋ ਤੇ ਮੈਲ ਕਿੱਥੇ ਚੱਲ ਜੂਗੀ ਭਲਾ? ਤੁਸੀਂ ਇੱਦਾਂ ਸਾਬਣ ਲਾਉਣਾ, ਐ ਮਲਣਾ ਵਾ, ਧੋ ਕੇ ਤੇ ਛਿੰਕ 'ਚ ਆਓ ਗਈ। ਇਹਨੂੰ ਮੈਲ ਕਿਉਂ ਆਖਿਆ ਭਲਾ?
ਮਤਲਬ ਕੀ ਭਲਾ? ਇਸ ਮੈਲ ਕਰਕੇ ਅਸੀਂ ਰਿਸ਼ਤੇਦਾਰ ਨਾਰਾਜ਼ ਕਰ ਲਏ, ਭੈਣਾਂ ਭਰਾਵਾਂ ਨਾਲੋਂ ਟੁੱਟ ਗਏ। ਮੈਲ ਪਤਾ ਕਿਉਂ ਹੈ? ਜੇ ਤੁਹਾਡੇ ਅਕਾਊਂਟ 'ਚ ਅੱਜ ਵੀਹ ਲੱਖ ਬੋਲਦਾ ਹੈ ਨਾ, ਪਤਾ ਨਹੀਂ ਕੱਲ੍ਹ ਨੂੰ ਕੀ ਭਾਣਾ ਵਾਪਰਨਾ, ਇਹ ਗਾਂਹ ਤੁਰ ਜਾਣਾ। ਜਿਵੇਂ ਮੈਲ ਗਾਂਹ ਚਲੇਗੀ, ਉਹ ਨਾਲੀ ਚਲੇਗੀ, ਇਹ ਗਾਂਹ ਤੁਰ ਪੈਣੀ ਹੈ। ਬਸ ਹੰਕਾਰ ਵੱਧ ਜਾਣਾ ਹੈ, ਮੇਰੇ ਕੋਲ ਇੰਨਾ ਸੀ। ਬੜੇ ਦੁਨੀਆ ਤੇ ਬੰਦੇ ਆ ਜਿਨ੍ਹਾਂ ਕੋਲ ਬਹੁਤ ਕੁਝ ਸੀ, ਅੱਜ ਕੁਝ ਨਹੀਂ ਰਿਹਾ। ਜਿਨ੍ਹਾਂ ਕੋਲ ਕੁਝ ਨਹੀਂ ਸੀ, ਉਹਨਾਂ ਕੋਲ ਬਹੁਤ ਕੁਝ ਆ ਗਿਆ, ਪਰ ਰਿਸ਼ਤੇ ਟੁੱਟ ਗਏ, ਭੈਣ ਭਰਾ ਦੂਰ ਹੋ ਗਏ। ਜੇ ਦੁਨੀਆ ਤੇ ਕਮਾਉਣਾ ਹੈ ਨਾ, ਪਿਆਰ ਕਮਾਓ, ਦੋਸਤੀ ਕਮਾਓ, ਰਿਸ਼ਤਿਆਂ ਵਿੱਚ ਰਿਸਪੈਕਟ ਕਮਾਓ। ਦੁਨੀਆ ਦੇ ਪਦਾਰਥ ਤਾਂ ਸਮਾਂ ਪਾ ਕੇ ਆਪੇ ਆ ਜਾਣੇ ਆ। ਇਹ ਤੇ ਜਿਉਂ-ਜਿਉਂ ਮਿਹਨਤ ਕਰੋਗੇ ਨਾ, ਮਿਲਦਾ ਮਿਲ ਜਾਣਾ ਵਾ। ਪਰ ਸਮਾਜ ਵਿੱਚ ਦੋਸਤੀ, ਰਿਸ਼ਤੇਦਾਰ, ਰਿਸਪੈਕਟ, ਇੱਜ਼ਤ, ਹਲੇਮੀ, ਇਹ ਗੱਲਾਂ, ਕਿਸੇ ਦੇ ਦੁੱਖ ਦਰਦ ਤੇ ਕੰਮ ਆਉਣਾ ਸਿੱਖੋ। ਤੁਹਾਨੂੰ ਕੋਈ ਦੋਸਤ ਫੋਨ ਕਰੇ ਕਿ ਅੱਜ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਹਸਪੀਟਲ ਆ, ਬਿਨਾਂ ਦੇਰੀ ਤੋਂ। ਇੱਕ ਜਿਨ੍ਹਾਂ ਦੇ ਸਰੀਰ ਤੰਦਰੁਸਤ ਆ, ਆਪਣੇ ਆਪ ਹੀ ਬਲੱਡ ਡੋਨੇਟ ਕਰੋ। ਪੰਜਾਂ ਛੇਆਂ ਮਹੀਨਿਆਂ ਬਾਅਦ, ਸਾਲ 'ਚ ਦੋ ਤਿੰਨ ਵਾਰ। ਪਤਾ ਨਹੀਂ ਤੁਹਾਡੇ ਖੂਨ ਨੇ ਪਤਾ ਨਹੀਂ ਕਿਹਦੀ ਜ਼ਿੰਦਗੀ ਬਚਾ ਦੇਣੀ ਹੈ। ਜਾ ਕੇ ਆਪਣਾ ਆਪ ਹੀ ਖੂਨ ਦੇ ਕੇ ਆਓ, ਨਾਲੇ ਤੁਹਾਡੀ ਬਾਡੀ ਵਧੀਆ ਰਹੇਗੀ, ਤੁਹਾਡਾ ਤਨ ਤੰਦਰੁਸਤ ਰਹੇਗਾ। ਕਈ ਵਾਰੀ ਕਈ ਐਸੇ ਗਰੁੱਪ ਆ ਜਿਹੜੇ ਟਾਈਮ ਨਾਲ ਮਿਲਦੇ ਹੀ ਨਹੀਂ, ਮਰੀਜ਼ ਦਮ ਤੋੜ ਜਾਂਦਾ। ਕੋਈ ਚੀਜ਼ਾਂ ਸਾਨੂੰ ਕੁਦਰਤ ਨੇ ਏਡੀਆਂ ਵਧੀਆ ਕਮਾਲ ਦੀਆਂ ਦਿੱਤੀਆਂ ਨੇ, ਅਸੀਂ ਸਮਾਜ ਵਿੱਚ ਭਲਾ ਕਰ ਸਕਦੇ ਹਾਂ। ਤੇ ਭਲਾ ਕਰਨ ਦੀ ਆਦਤ ਪਾਈਏ, ਨੀਂਦ ਬੜੀ ਪਿਆਰੀ ਆਏਗੀ ਪਿਆਰਿਓ, ਖਾਣਾ ਬੜਾ ਵਧੀਆ ਹਜਮ ਹੋਏਗਾ, ਜ਼ਿੰਦਗੀ ਬੜੀ ਖੂਬਸੂਰਤ ਬਣੇਗੀ ਜਦੋਂ ਅਸੀਂ ਗੁਰੂ ਦੇ ਸਿਧਾਂਤ ਨੂੰ ਪੜ੍ਹ ਕੇ ਤੇ ਸਮਝਾਂਗੇ। ਹਜ਼ੂਰ ਕਹਿੰਦੇ ਨੇ, ਪਿਓ ਦਾਦੇ ਕਾ, ਸਾਰੇ ਪੜ੍ਹੋ, ਖੋਲ ਡਿੱਠਾ। ਹੁਣ ਮਾਰਿਓ ਧਿਆਨ, ਆਪਣੇ ਚੋਂ ਕਿੰਨਿਆਂ ਨੇ ਖੋਲ੍ਹਿਆ ਜੀ ਅਜੇ ਤੱਕ ਭਲਾ? ਇਸ ਖਜ਼ਾਨੇ ਨੂੰ ਕਿੰਨੀ ਵਾਰ ਖੋਲ੍ਹ ਕੇ ਵੇਖਿਆ? ਤੋ ਹਜ਼ੂਰ ਫਰਮਾਉਂਦੇ ਨੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਆਪਣੇ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲ੍ਹ ਕੇ ਵੇਖਿਆ ਤੇ ਹੋਇਆ ਕਿ ਤਾਂ ਮੇਰੇ ਮਨ ਮਨ ਅੰਦਰੋਂ ਅਮੀਰ ਹੋ ਗਿਆ। ਮਨ ਅੰਦਰੋਂ ਇੰਨਾ ਅਮੀਰ ਹੋ ਗਿਆ ਤੇ ਮਨ ਦਾ ਅਮੀਰ ਹੋਣਾ ਸਭ ਤੋਂ ਵੱਡੀ ਅਮੀਰੀ ਹੈ ਪਿਆਰਿਓ। ਤੁਸੀਂ ਵੇਖਿਆ ਨਾ, ਕਈ ਬੰਦੇ ਮਨ ਦੇ ਬੜੇ ਅਮੀਰ ਹੁੰਦੇ ਨੇ, ਪਰਵਾਹ ਹੀ ਕੋਈ ਨਹੀਂ ਬੰਦੇ, ਕੋਈ ਗੱਲ ਨਹੀਂ ਯਾਰ, ਕਿਸੇ ਦੇ ਕੰਮ ਆ ਗਏ। ਤੇ ਕਈਆਂ ਕੋਲ ਸਭ ਕੁਝ ਹੁੰਦਾ, ਪਰ ਮਨ ਦੇ ਅਮੀਰ ਉਹ ਸਿੰਮਲ ਰੁੱਖ ਸਰਾਇਰਾ। ਸਿੰਮਲ ਰੁੱਖ ਬੜਾ ਲੰਬਾ ਹੁੰਦਾ ਹੈ, ਬੜਾ ਮੋਟਾ ਹੁੰਦਾ ਹੈ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇਂ ਆਸ ਕਰ। ਜਿਹੜੇ ਪੰਛੀ ਆ ਬੜੇ ਆਸ ਲਾ ਕੇ ਆਉਂਦੇ, ਇੱਥੋਂ ਫਲ ਮਿਲੇਗਾ, ਇੱਥੋਂ ਰਿਹਾਇਸ਼ ਮਿਲੇਗੀ ਸਾਨੂੰ। ਪਰ ਜਦੋਂ ਵਿਚਾਰੇ ਆਣ ਕੇ ਚੁੰਝ ਮਾਰ ਕੇ ਵਹਿੰਦੇ ਆ, ਉਹ ਕਹਿੰਦੇ ਫਲ ਫਿੱਕੇ।
ਕੰਮ ਨਾਮ ਹੈ ਪੱਥ। ਤੋ ਪਾਤਸ਼ਾਹ ਜੀ ਇੱਥੇ ਗੱਲ ਸਿੰਮਲ ਰੁੱਖ ਦੀ ਨਹੀਂ ਕਰ ਰਿਹਾ, ਬੰਦਿਆਂ ਦੀ ਕਰ ਰਿਹਾ। ਬੰਦਿਆ, ਕਈ ਵਾਰੀ ਤੇਰੀ ਚਹਿਲ ਬਹਿਲ, ਤੇਰਾ ਠਾਠ ਬਾਠ ਵੇਖ ਕੇ ਨਾ ਕੋਈ ਤੇਰੇ ਕੋਲ ਹੈਲਪ ਮੰਗਣ ਆਉਂਦਾ ਹੈ, ਤੇ ਤੂੰ ਅੱਗੇ ਪਤਾ ਕਿ ਨਾ ਮੇਰੇ ਕੋਲ ਤੇ ਹੈ ਨਹੀਂ। ਫਿਰ ਕੁਦਰਤ ਆਂਦੀ ਹੈ ਨਾ, ਹੈ ਨਹੀਂ ਆ, ਲਓ ਫਿਰ ਹੈ ਨਹੀਂ ਆ। ਬੋਲੋ ਪਿਆਰਿਓ, ਕੁਦਰਤ ਕੀ ਆਂਦੀ ਹੈ ਜੀ? ਉਹ ਬੋਲੋ ਗੁਰੂ ਕੇ ਪਿਆਰਿਓ। ਜਦੋਂ ਤੂੰ ਮੈਂ ਕਹਿ ਤਾ, ਮੰਨ ਲਓ ਮੇਰੇ ਕੋਲ ਹੈਗਾ, ਪਰ ਮੈਂ ਅਗਲੇ ਨੂੰ ਕਹਤਾ ਮੇਰੇ ਕੋਲ ਹੈ ਨਹੀਂ, ਫਿਰ ਕੁਦਰਤ ਕੀ ਆਂਦੀ ਹੈ ਜੀ? ਹੈ ਨਹੀਂ ਆ ਨਾ, ਚਲੋ ਫਿਰ ਠੀਕ ਹੈ, ਨਹੀਂ ਆ। ਤੇ ਜੇ ਮੈਂ ਇੱਦਾਂ ਨੂੰ ਤਰੀਕੇ ਨਾਲ ਕਹਿੰਦਾ ਕਿ ਭਾਈ ਵੇਖ ਇਹ ਦਸਵੰਧ ਹੈ, ਮੈਂ ਤੇਰੀ ਹੈਲਪ ਕਰਨ ਲੱਗਾ, ਜੇ ਯੋਗ ਹੋਇਆ ਤੇ ਵਾਪਸ ਕਰ ਜੀ, ਮੈਂ ਫੇਰ ਕਿਸੇ ਦੀ ਹੈਲਪ ਕਰ ਦੂੰ, ਪਰ ਹੈ ਦਸਵੰਧ ਹੀ ਮੇਰੇ ਕੋਲੇ, ਇਹ ਮੈਂ ਕੋਈ ਠੱਗੀ ਨਹੀਂ ਮਾਰੀ ਕਿਸੇ ਨਾਲ। ਹੋ ਸਕਦਾ ਤੁਹਾਡੀ ਦਿੱਤੀ ਹੈਲਪ ਨਾਲ ਅਗਲੇ ਦੀ ਜ਼ਿੰਦਗੀ ਬਚ ਜਾਏ, ਕਿਹਦਾ ਭਲਾ ਹੋ ਜਾਏ। ਪਰ ਸਾਡੀ ਕੌਮ ਗਲਤ ਬੰਨੇ ਤੁਰ ਪਈ। ਗੁੱਸਾ ਨਾ ਕਰੇ, ਮਾਫੀ ਮੰਗ ਲਵਾਂ। ਛਬੀਲ ਲਾਉਣੀ ਹੋਵੇ ਦੋ ਬੋਰੀਆਂ ਖੰਡ ਦੀਆਂ ਇਕੱਲਾ ਬੰਦਾ ਦੇ ਸਕਦਾ, ਤੇ ਉਸੇ ਬੰਦੇ ਨੂੰ ਕਹਿ ਦਈਏ ਨਾ ਵੀ ਹਸਪੀਟਲ 'ਚ ਉੱਥੇ ਕਿਸੇ ਗਰੀਬ ਦਾ ਬਿੱਲ ਦੇਣ ਵਾਲਾ ਹੈ, ਉਦੋਂ ਹੱਥ ਥੋੜ੍ਹੇ ਜਿਹੇ ਟਾਈਟ ਹੋ ਜਾਣੇ। ਜਿਹੜਾ ਭੋਜਨ ਇੱਕ ਵਾਰੀ ਖਾਧਾ ਜਾਣਾ ਹੈ, ਉਹਦੇ ਬਦਲੇ ਜਿੰਨਾ ਮਰਜ਼ੀ ਪੈਸਾ ਲਵਾ ਦਿਓ, ਲਾਈਟਾਂ ਤੇ ਲਾ ਦਾਂਗੇ, ਲੜੀਆਂ ਤੇ ਲਾ ਦਾਂਗੇ, ਫੁੱਲਾਂ ਤੇ ਲਾ ਦਾਂਗੇ, ਪਰ ਕਿਸੇ ਗਰੀਬ, ਪਤਾ ਨਹੀਂ ਕਿਹੜਾ ਬੱਚਾ ਸਿਰਫ ਵਰਦੀ ਕਰਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਗਿਆ, ਪਤਾ ਨਹੀਂ ਕਿਹੜਾ ਬੱਚਾ ਫੀਸ ਕਰਕੇ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ। ਤੂੰ ਫੀਸ ਤਾਰ ਦੇ ਉਸ ਬੱਚੇ ਦੀ, ਅਸੀਸਾਂ ਦੇਵੇਗਾ ਬੱਚਾ ਤੈਨੂੰ ਸਾਰੀ ਜ਼ਿੰਦਗੀ ਕਿ ਮੇਰੀ ਫਲਾਣੀ ਆਂਟੀ ਨੇ, ਫਲਾਣੇ ਅੰਕਲ ਨੇ ਮੇਰੀ ਫੀਸ ਤਾਰੀ ਸੀ। ਪੈਸਾ ਸਾਡੇ ਕੋਲ ਹੈ ਵੀ ਬਹੁਤ ਹੈ ਤਾਂ ਲੱਗ ਵੀ ਬਹੁਤ ਰਿਹਾ, ਪਰ ਲੱਗ ਗਲਤ ਤਰੀਕੇ ਨਾਲ ਰਿਹਾ। ਬਸ ਉਹਦਾ ਥੋੜ੍ਹਾ ਜਿਹੀ ਦਿਸ਼ਾ ਚੇਂਜ ਕਰਨ ਦੀ ਜ਼ਰੂਰਤ ਹੈ ਸਾਨੂੰ। ਸਮਾਜ ਵਿੱਚ ਇਹ ਭਲਾ ਕਰਨ ਦੀ ਆਦਤ ਪਾਈਏ। ਵੇਖਿਓ ਪਿਆਰਿਓ, ਰਹਿੰਦੀ ਦੁਨੀਆ ਤੱਕ ਜਿਉਂਦੇ ਰਵਾਂਗੇ ਫਿਰ ਆਪਾਂ। ਰਹਿਣ ਨਾ ਪਾਵੈਂ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨ ਜਨ ਸੇਵਾ। ਪਾ ਸਕਦੇ ਜੀਵਤ ਪੇਖੇ ਮੈਂ ਅੱਖਾਂ ਨਾਲ ਜਿਉਂਦੇ ਵੇਖੇ ਨੇ। ਕਿਹੜੇ ਭਲਾ? ਜਿਨੀ ਹਰ ਹਰ ਧਿਆਇਆ। ਜਿਹੜੇ ਸੱਚ ਨਾਲ ਜੁੜਦੇ ਆ ਉਹ ਕਦੀ ਨਹੀਂ ਮਰਦੇ। ਕਿਉਂ? ਕਿਉਂਕਿ ਜਦੋਂ ਮਾਲਕ ਸੱਚ ਹੈ, ਉਹ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ। ਜੇ ਉਹ ਮਾਲਕ ਸੱਚਾ ਹੈ ਤੇ ਮਾਲਕ ਨਾਲ ਜੁੜਨ ਵਾਲਾ ਕਿਵੇਂ ਦੁਨੀਆ ਤੋਂ ਜਾ ਸਕਦਾ ਹੈ ਜੀ? ਉਹਦਾ ਸਰੀਰ ਜਾਏਗਾ ਪਰ ਉਹਦੇ ਕਰਮ ਉਹਨੂੰ ਸਦਾ ਜਿਉਂਦਾ ਰੱਖਣਗੇ। ਲੋਕ ਕਹਿਣਗੇ ਭਾਈ ਇਹ ਬੰਦਾ ਲੋਕਾਂ ਲਈ ਜ਼ਿੰਦਗੀ ਜਿਉਂਦਾ ਸੀ। ਤੋ ਆਓ ਆਪਣੀ ਪਿਛਲੀ ਜ਼ਿੰਦਗੀ ਨੂੰ ਛੱਡ ਕੇ ਨਵੀਂ ਜ਼ਿੰਦਗੀ ਦੀ ਇੱਕ ਸ਼ੁਰੂਆਤ ਕਰਕੇ ਜਿੱਥੇ ਵੀ ਹੁੰਦਾ ਹੈ ਕਿਸੇ ਦੀ ਮਦਦ ਕਰਨ ਦੀ ਆਦਤ ਪਾਇਓ ਤੇ ਵੇਖਿਓ, ਇਹ ਤਜਰਬਾ ਕਰਕੇ ਵੇਖਿਓ, ਤੁਹਾਡੇ ਕੋਲ ਮੁੱਕਣਾ ਕਦੀ ਨਹੀਂ।
ਨਹੀਂ ਮੁੱਕੇਗਾ, ਇਹ ਗਰੰਟੀ ਹੈ। ਕਿਉਂ ਭਲਾ? ਕਿਉਂਕਿ ਬਾਬੇ ਫਰੀਦ ਦਾ ਇੱਕ ਸ਼ਲੋਕ ਹੈ ਕਿ ਤੁਹਾਡੇ ਕੋਲ ਅੱਗੇ ਚੱਲਾਂ। ਬਾਬਾ ਫਰੀਦ ਜੀ ਕਹਿੰਦੇ ਨੇ ਸਬਰ ਇਹ ਸਵਾਓ। ਆ ਸ਼ਲੋਕ ਬੇਸ਼ੱਕ ਨੋਟ ਕਰ ਲਿਓ ਜੀ, ਸ਼ੇਖ ਫਰੀਦ ਜੀ ਦਾ ਸ਼ਲੋਕ ਹੈ, ਸਬਰ ਇਹ ਸਵਾਓ ਜੇ ਤੂੰ ਬੰਦਾ ਦ੍ਰਿੜ ਕਰੈ। ਸਵਾਓ ਕਹਿੰਦੇ ਪ੍ਰਯੋਜਨ ਨੂੰ, ਪ੍ਰਯੋਜਨ ਮੀਨਿੰਗ ਟੀਚਾ, ਟੀਚਾ ਮੀਨਿੰਗ ਮਨੋਰਥ। ਜਿਵੇਂ ਬੱਚਾ ਸਕੂਲ ਜਾਂਦਾ, ਤੁਸੀਂ ਪੁੱਛੋ ਪੁੱਤਰ ਤੂੰ ਸਕੂਲ ਕਿਉਂ ਜਾਂਦਾ ਹੈ? ਤੇ ਬੇਟਾ ਆਪਣਾ ਟੀਚਾ ਦੱਸਦਾ ਸਾਨੂੰ ਕਿ ਮੈਂ ਸਕੂਲ ਜਾਣਾ, ਮੈਂ ਡਾਕਟਰ ਬਣਨਾ। ਉਹ ਟੀਚਾ ਦੱਸਦਾ ਮੈਂ ਇੰਜੀਨੀਅਰ ਬਣਨਾ। ਉਹ ਟੀਚਾ ਦੱਸਦਾ ਮੈਂ ਬਿਜ਼ਨਸਮੈਨ ਬਣਨਾ। ਦੱਸਦਾ ਹੈ ਨਾ, ਉਹ ਆਪਣਾ ਟੀਚਾ ਕਲੀਅਰ ਕਰਦਾ ਕਿ ਮੈਂ ਐਸ ਕਰਕੇ ਸਕੂਲ ਜਾਣਾ, ਐਸ ਕਰਕੇ ਕਾਲਜ ਜਾਣਾ, ਐਸ ਕਰਕੇ ਯੂਨੀਵਰਸਿਟੀ ਜਾਣਾ। ਮੈਂ ਉਹ ਆਪਣਾ ਟੀਚਾ ਕਲੀਅਰ ਕਰਦਾ ਕਿ ਮੈਂ ਟੌਪ ਦਾ ਬਿਜ਼ਨਸਮੈਨ ਬਣਨਾ ਚਾਹੁੰਦਾ। ਬੰਦਿਆ ਤੇਰਾ ਟੀਚਾ ਕੀ ਭਲਾ? ਸਬਰ ਨੂੰ ਧਾਰਨ ਕਰਨਾ, ਸੰਤੋਖੀ ਬਣਨਾ। ਅੱਛਾ ਬਾਬਾ ਫਰੀਦ ਜੀ, ਇਹਦਾ ਮੈਨੂੰ ਬੈਨੀਫਿਟ ਕੀ ਹੋਏਗਾ? ਕਿਉਂਕਿ ਹਰ ਬੰਦਾ ਬੈਨੀਫਿਟ ਚਾਹੁੰਦਾ ਹੈ ਨਾ। ਤੁਸੀਂ ਕਿਸੇ ਦੁਕਾਨ ਤੇ ਜਾਂਦੇ ਹੋ, ਕਿਸੇ ਦਾ ਸਮਾਨ ਅੱਗੇ ਜਾ ਕੇ ਦੱਸਦੇ ਹੋ, ਜੋ ਵੀ ਆ, ਆਪਾਂ ਬੈਨੀਫਿਟ ਲੱਭਦੇ ਆ ਨਾ ਵੀ ਮੈਨੂੰ ਲਾਭ ਕੀ ਹੋਊਗਾ। ਕਹਿੰਦੇ ਮੈਨੂੰ ਬੈਨੀਫਿਟ ਕੀ ਹੋਏਗਾ ਇਹਦਾ? ਕਹਿੰਦੇ ਵੱਧ ਥੀਵੇਂ ਦਰਿਆਓ, ਤੂੰ ਵੱਧ ਕੇ ਦਰਿਆ ਬਣ ਜਾਣਾ, ਟੁੱਟ ਨਾ ਥੀਵੇਂ ਵਾਹੜਾ। ਵਾਹੜਾ ਕਹਿੰਦੇ ਨੇ ਛੱਪੜ ਨੂੰ। ਤੂੰ ਕਦੀ ਛੱਪੜ ਨਹੀਂ ਬਣੇਗਾ, ਟੋਭਾ ਨਹੀਂ ਬਣੇਗਾ, ਤੂੰ ਦਰਿਆ ਬਣ ਜਾਏਗਾ। ਤੇ ਦਰਿਆਵਾਂ ਦੇ ਪਾਣੀ ਕਦੀ ਮੁੱਕਦੇ ਨਹੀਂ। ਦਰਿਆਵਾਂ 'ਚ ਲੋਕ ਗੰਦਾ ਪਾਣੀ ਵੀ ਸੁੱਟ ਦੇਣ ਤੇ ਦਰਿਆ ਦਾ ਪਾਣੀ ਤੁਰਦਾ ਹੈ, ਗੰਦਗੀ ਥੱਲੇ ਬਹਿ ਜਾਂਦੀ ਹੈ, ਨਿੱਤਰ ਕੇ ਸਾਫ਼ ਪਾਣੀ ਆ ਜਾਂਦਾ। ਤੇ ਟੋਭਿਆਂ ਦਾ ਪਾਣੀ ਕਦੀ ਵੀ ਸੁੱਕ ਸਕਦਾ ਹੈ। ਹੁਣ ਫੈਸਲਾ ਤੂੰ ਕਰਨਾ ਹੈ, ਜੇ ਤੇ ਸਬਰ ਵਾਲਾ ਬਣੇਗਾ ਫਿਰ ਦਰਿਆ ਬਣੇਗਾ, ਜੇ ਤੂੰ ਸਬਰ ਨਾਲੋਂ ਟੁੱਟ ਗਿਆ ਤੂੰ ਇੱਕ ਨਿੱਕਾ ਜਿਹਾ ਟੋਭਾ ਬਣ ਜਾਣਾ ਹੈ। ਤੇ ਟੋਭਿਆਂ ਦੇ ਪਾਣੀ ਕਦੀ ਵੀ ਸੁੱਕ ਸਕਦੇ ਨੇ। ਹੁਣ ਇਹ ਮਰਜ਼ੀ ਤੇਰੀ ਹੈ, ਤੂੰ ਦਰਿਆ ਬਣ ਕੇ ਜ਼ਿੰਦਗੀ ਜਿਊਣੀ ਹੈ, ਇਹ ਤੇਰੀ ਮਰਜ਼ੀ ਹੈ ਕਿ ਤੂੰ ਟੋਭਾ ਬਣ ਕੇ ਜ਼ਿੰਦਗੀ ਜਿਊਣੀ, ਮਰਜ਼ੀ ਤੇਰੀ ਹੈ। ਧੱਕੇ ਨਾਲ ਤੈਨੂੰ ਦਰਿਆ ਨਹੀਂ ਬਣਾਉਣਾ ਕਿਸੇ ਨੇ, ਧੱਕੇ ਨਾਲ ਤੈਨੂੰ ਕਿਸੇ ਨੇ ਟੋਭਾ ਨਹੀਂ ਬਣਾਉਣਾ। ਇਹ ਫੈਸਲਾ ਹੁਣ ਤੈਨੂੰ ਖੁਦ ਕਰਨਾ ਪੈਣਾ। ਸ਼ਲੋਕ ਦੁਬਾਰਾ ਸੁਣ ਲਓ ਜੀ। ਸਬਰ ਇਹ ਸੁਭਾਓ ਜੇ ਤੂੰ ਬੰਦਾ ਦ੍ਰਿੜ ਕਰੈ, ਹੇ ਬੰਦਿਆ ਜੇ ਤੂੰ ਦ੍ਰਿੜ ਕਰ ਲਵੇਂ, ਕਮਿਟਮੈਂਟ ਕਰ ਲਵੇਂ, ਪ੍ਰੋਮਿਸ ਕਰ ਲਵੇਂ ਗੁਰੂ ਨਾਲ, ਵੱਧ ਥੀਵੇਂ ਦਰਿਆਓ, ਵੱਧ ਕੇ ਦਰਿਆ ਬਣ ਜਾਏਗਾ, ਟੁੱਟ ਨਾ ਥੀਵੇਂ ਵਾਹੜਾ, ਤੂੰ ਟੁੱਟ ਕੇ ਟੋਭਾ ਨਹੀਂ ਬਣੇਗਾ। ਆਓ ਆਪਣੀ ਜ਼ਿੰਦਗੀ 'ਚ ਸਬਰ ਸੰਤੋਖ ਧਾਰਨ ਕਰਕੇ ਦਰਿਆ ਬਣੀਏ, ਤੇ ਦਰਿਆਵਾਂ ਦੇ ਵਿੱਚੋਂ ਜਿੰਨਾ ਮਰਜ਼ੀ ਪਾਣੀ ਕੱਢ ਲਓ, ਦਰਿਆਵਾਂ ਨੂੰ ਕੋਈ ਫਰਕ ਹੁਣ ਆਪਾਂ ਦਰਿਆ ਬਣ ਜਾਈਏ, ਕੋਈ ਲੋੜਵੰਦ ਦੀ ਹੈਲਪ ਵੀ ਕਰ ਦਿੱਤੀ, ਤੁਹਾਨੂੰ ਫਰਕ ਪੈਣਾ ਹੀ ਨਹੀਂ, ਕਿਉਂਕਿ ਮਾਲਕ ਨੇ ਕਹਿਣਾ ਇਹਨੇ ਇਹਨੇ ਵੰਡਿਆ ਬਈ ਇਹਨੂੰ ਹੋਰ ਦਿਓ, ਇਹਨੇ ਕਿਸੇ ਦੀ ਮਦਦ ਕੀਤੀ ਇਹਨੂੰ। ਤੇ ਜਿਹੜਾ ਵੰਡਦਾ ਨਹੀਂ, ਕਿਸੇ ਦੀ ਮਦਦ ਨਹੀਂ ਕਰਦਾ, ਫਿਰ ਉਹ ਮਾਲਕ ਕਹਿੰਦਾ ਭਲਾ ਇਹਨੂੰ ਉੱਥੇ ਜੇ ਰੱਖੋ, ਇਹਨੂੰ ਟੋਭਾ ਬਣਾ ਦਿਓ, ਤੇ ਟੋਭੇ ਦਾ ਪਾਣੀ ਕਦੀ ਵੀ ਸੁੱਕ ਸਕਦਾ ਹੈ। ਇਹ ਮਰਜ਼ੀ ਸਾਡੀ ਆਪਣੀ ਆ। ਤੋ ਪਾਤਸ਼ਾਹ ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਅੱਗੇ ਤੇ ਰਤਨ ਲਾਲ ਜਾਂ ਕਾ ਕਛੂ ਨਾ ਮੋਲ। ਇਹ ਰਤਨ ਲਾਲ, ਇਹਦੀ ਕੋਈ ਕੀਮਤ ਨਹੀਂ ਹੈ ਪਿਆਰਿਓ, ਕੋਈ ਪੈਸੇ ਨਾਲ ਨਹੀਂ ਖਰੀਦ ਸਕਦਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਇਹ ਭੰਡਾਰੇ ਅੰਦਰ ਭਰੇ ਪਏ ਨੇ ਦੈਵੀ ਗੁਣਾਂ ਦੇ, ਜੋ ਬਾਣੀ ਰਾਹੀਂ ਸਾਨੂੰ ਦੱਸਿਆ ਗਿਆ। ਭਰੇ ਭੰਡਾਰ ਅਖੂਟ ਅਤੋਲ, ਖਾਵੈਂ ਖਰਚੈ, ਸਾਰੇ ਪੜੋ, ਖਾਵੈਂ ਖਰਚੈ ਰਲ ਮਿਲ ਭਾਈ। ਜਿਹੜੇ ਸਤਸੰਗ ਵਿੱਚ ਬਹਿ ਕੇ ਇਹਨਾਂ ਦੈਵੀ ਗੁਣਾਂ ਨੂੰ ਰਲ ਮਿਲ ਕੇ ਖਾਂਦੇ ਆ, ਵੰਡਦੇ ਆ, ਤੋਟ ਨਾ ਆਵੈ। ਤੋਟ ਆਉਣੀ ਨਹੀਂ ਕਦੀ, ਮੁੱਕਣਾ ਹੀ ਨਹੀਂ ਕਦੀ, ਵਾਧਾ ਹੀ ਜਾਣਾ ਹੈ, ਮੁੱਕਣਾ ਹੀ ਨਹੀਂ ਕਦੀ। ਤੋਟ ਨਾ ਆਵੇ ਵਾਧੋ ਜਾਈ। ਅਖੀਰ ਤੇ ਕਹਿੰਦੇ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਸੋ ਇਸ ਖਜ਼ਾਨੇ ਵਿੱਚ ਉਹ ਭਾਈਵਾਲ ਬਣੇਗਾ, ਇਸ ਖਜ਼ਾਨੇ ਦੇ ਵਿੱਚ ਉਹ ਹਿੱਸੇਦਾਰ ਬਣ ਜਾਏਗਾ, ਜਿਹਨੇ ਆਪਣੇ ਇਸ ਮਸਤਕ ਤੇ, ਮਸਤਕ ਤੇ ਕੀ ਆ, ਮੱਤ, ਬ੍ਰੇਨ, ਜਿਹਨੇ ਇੱਥੇ ਆਪਣੇ ਅੰਦਰ ਆਪਣੇ ਦਿਮਾਗ 'ਚ ਇਸ ਗਗਨ ਦੇ ਵਿੱਚ ਚੰਗੀ vichar ਲਿਖ ਲਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਜਿਹਨੇ ਚੰਗੇ ਸਿੱਖਿਆ ਦਾ ਮਸਤਕ ਦੇ ਵਿੱਚ ਲੇਖ ਲਿਖ ਲਿਆ, ਸੋ ਏਤ ਖਜ਼ਾਨੇ ਲਿਆ ਰਲਾਏ, ਉਹ ਇਸ ਖਜ਼ਾਨੇ ਦਾ ਭਾਈਵਾਲ ਹੋਏਗਾ। ਆਓ ਐਸਾ ਮਹਾਨ ਸਤਿਗੁਰੂ ਗੁਰ ਜੈਸਾ ਜਿਸ ਮਸਤਕ ਭਾਗ, ਐਸੇ ਮਹਾਨ ਦੀਨ ਦਿਆਲੂ ਕਿਰਪਾਲੂ ਵਾਹਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਉਹਨਾਂ ਦੀਆਂ ਪਿਆਰੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਜਿੱਥੇ ਬਾਹਰੀ ਤੌਰ ਤੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉੱਥੇ ਅੰਦਰ ਵੀ ਪ੍ਰਕਾਸ਼ ਹੋ ਜਾਏ, ਅੰਦਰ ਵੀ ਹਨੇਰਾ ਦੂਰ ਹੋ ਜਾਏ। ਮਾਂ ਬਾਪ ਦੀ ਰਿਸਪੈਕਟ ਕਰੋ, ਬੱਚਿਆਂ ਨੂੰ ਚੰਗੀ ਸਿੱਖਿਆ ਤੇ ਸੰਸਕਾਰ ਦਈਏ, ਗੁਰੂ ਦੇ ਸਿਧਾਂਤ ਨਾਲ ਆਪਣੇ ਬੱਚੇ ਬੱਚੀਆਂ ਨੂੰ, ਪੁੱਤਰਾਂ ਧੀਆਂ ਨੂੰ ਜੋੜੀਏ। ਮਾਲਕ ਇਹਨਾਂ ਨੌਜਵਾਨ ਵੀਰਾਂ ਨੂੰ, ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਾਰੀ ਸੰਗਤ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰੇ, ਤਾਂ ਕਿ ਇੱਦਾਂ ਦੇ ਪ੍ਰੋਗਰਾਮ, ਇੱਦਾਂ ਦੀ ਵਿਚਾਰਧਾਰਾ ਅਸੀਂ ਸੰਗਤਾਂ ਵਿੱਚ ਲੈ ਕੇ ਜਾਂਦੇ ਰਹੀਏ ਤੇ ਗੁਰੂ ਦੀ vichar ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਸਕੀਏ। ਸਾਰਿਆਂ ਦਾ ਧੰਨਵਾਦ। ਇੱਥੋਂ ਦੇ ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਨੌਜਵਾਨ ਵੀਰ, ਸਾਰਿਆਂ ਦੀ ਉਹ ਜਿਹੜੀ ਟੀਮ ਜਿਹੜੇ ਇਹ ਪ੍ਰੋਗਰਾਮ ਲਿਖਦੇ ਨੇ, ਮਾਲਕ ਸਭ ਨੂੰ ਚੜ੍ਹਦੀ ਕਲਾ, ਪਰਿਵਾਰਾਂ 'ਚ ਤੰਦਰੁਸਤੀ, ਪਿਆਰ, ਇਤਫਾਕ ਆਵੇ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਸਕੀਏ। ਉਹਨਾਂ ਵੀਰਾਂ ਭੈਣਾਂ ਦਾ ਧੰਨਵਾਦ ਜਿਹੜੇ ਲੰਗਰ ਬਣਾ ਰਹੇ ਨੇ, ਜਿਨ੍ਹਾਂ ਲੰਗਰ ਵਰਤਾਉਣੇ ਨੇ, ਕਿਉਂਕਿ ਜਦੋਂ ਇੱਦਾਂ ਦੇ ਸਮਾਗਮ ਹੁੰਦੇ ਨੇ ਹਰ ਇੱਕ ਬੰਦੇ ਦਾ ਆਪਣਾ ਯੋਗਦਾਨ ਹੁੰਦਾ, ਇੱਕ ਟੀਮ ਵਰਕ ਹੁੰਦਾ ਹੈ। ਗੁਰੂ ਕੇ ਪਿਆਰਿਓ, ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਿਚਾਰ ਕਰਦਿਆਂ ਜੋ ਸ਼ਬਦ ਕਿਸੇ ਦੀ ਸ਼ਾਨ ਦੇ ਖਿਲਾਫ ਅੱਗੇ ਪਿੱਛੇ ਹੋਣਾ ਉਹ ਸੁਭਾਵਿਕ ਹੈ। ਜੋ ਵਿਚਾਰ ਚੰਗੇ ਲੱਗੇ ਨੇ ਮੇਰੇ ਨਹੀਂ, ਸਤਿਗੁਰ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਅਦਬ ਸਤਿਕਾਰ ਨਾਲ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਓ ਸਾਧ ਸੰਗਤ ਜੀ, ਆਪਾਂ ਹੁਣ ਅਖੀਰ ਤੇ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ ਉਦੋਂ ਆਪਾਂ ਆਪਣੇ ਗੁਰੂ ਪਾਤਸ਼ਾਹ ਨਾਲ ਗੱਲਾਂ ਬਾਤਾਂ ਕਰਦੇ ਹਾਂ। ਜਿਹੜੀ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਹੁੰਦੀਆਂ ਨੇ, ਵਾਸਤਵ ਵਿੱਚ ਆਪਣੇ ਗੁਰੂ ਨਾਲ ਸਾਡੀਆਂ ਸਿੱਧੀਆਂ ਗੱਲਾਂ ਬਾਤਾਂ ਨੇ। ਅਸੀਂ ਕਹਿੰਦੇ ਮਹਾਰਾਜ ਮੈਂ ਆਨੰਦ ਨਾਲ ਜੀਵਨ ਭਰਨਾ ਚਾਹੁੰਦਾ ਵਾਂ, ਤੇ ਗੁਰੂ ਸਾਹਿਬ ਕਹਿੰਦੇ ਨੇ ਆਓ ਫਿਰ ਆਪਾਂ ਆਨੰਦ ਨਾਲ ਜੀਵਨ ਭਰੀਏ, ਵੀ ਜੀਵਨ ਵਿੱਚ ਆਨੰਦ ਕਿੱਦਾਂ ਆਉਣਾ। ਤਾਂ ਸਾਰਿਆਂ ਪੜ੍ਹਨਾ, ਕੋਈ ਰਸਨਾ ਇੱਦਾਂ ਦੀ ਨਾ ਰਵੇ ਜਿਹੜੀ ਬਾਣੀ ਨਾ ਪੜ੍ਹੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਮਕਲੀ ਮਹੱਲਾ ਤੀਜਾ।